ਫੋਟੋ ਫੋਟੋ ਦੀ ਸਾਡੀ ਬੇਨਤੀ ਹੈਗੀ ਕਿ ਉਹ ਸੰਦੇਸ਼ ਕੋਈ ਆ ਕੇ ਲੈ ਵੀਟੀ ਜਨਾਹ ਦਾ ਗੁਰੂਆਂ ਦੇ ਫੋਟੋ ਆ ਉਹ ਬਲਦੀਪ ਸਿੰਘ ਉਹ ਬਾਪੂ ਜੀ ਅੱਛਾ ਤਾਂ ਬੰਦੀ ਸਿੰਘਾਂ ਨੇ ਮੋੜਾ ਨਹੀਂ ਲਾਉਣੀ ਆ ਸਕਦੇ ਕਹਿੰਦੀ ਸੰਤਾਂ ਦੀ ਫੋਟੋ ਨਹੀਂ ਆਉਣੀ ਫਿਰ ਬੈਸਟ ਸਾਡੀ ਗੱਲ ਹੋਗੀ ਯਾਰ ਸੰਗਤ ਸੁਖਾਸ ਕਰਦੀ ਆ ਬੰਦੀ ਸਿੰਘਾਂ ਦਾ ਉਹ ਬਾਬਾ ਜੀ ਉੱਪਰ ਦੇ ਜੀ ਆਪਾ ਬਾਪਾ ਜੀ ਸਿੰਘ ਸ਼ਾਮ ਯਾਰ ਪਿੱਛੇ ਨਹੀਂ ਸੰਤਾਂ ਨੂੰ ਮੋੜੇ ਲੈ ਸਕਦੇ ਨਹੀਂ ਨਹੀਂ ਕਿਉਂ ਨਹੀਂ ਲੱਗੂਗੀ ਨਹੀਂ ਨਹੀਂ ਕਾਹਦੇ ਕਿਉਂ ਨਹੀਂ ਲੱਗੂਗੀ ਸੰਤਾਂ ਦੇ ਬਟੂਰੇ ਫਿਰ ਬੈਸਟ ਵਾਲੀ ਗੱਲ ਹੋਗੀ ਇਥੇ ਲੱਗੇ ਕਿ ਇਹ ਗੁਰੂਆਂ ਦੀ ਜਾਂ ਬਾਬਾ ਦੀ ਚਿੰਨ੍ਹ ਨਹੀਂ ਲੱਗੇ ਸਾਡੀ ਮਰਜ਼ੀ ਆ ਨਹੀਂ ਸਾਡੀ ਮਰਜ਼ੀ ਬਿਲਕੁਲ ਸਾਡੀ ਮਰਜ਼ੀ ਇਹ ਤੇ ਪੰਚ ਦਾਵਾ ਬਿਲਕੁਲ ਨਹੀਂ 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 ਇਹ ਤੇ ਮੈਨੇਜਮੈਂਟ ਦਾ 500 ਕਿਮੀ ਹੋ ਗਿਆ ਨਹੀਂ ਇਹ ਤੇ ਪੰਥ ਦਾ ਤੁਸੀ ਸਾਰੇ ਪੰਥ ਨੂੰ ਸੇਵਾ ਦਿੱਤੀ ਆ ਜੀ ਸੇਵਾ ਦਿੱਤੀ ਤੁਹਾਨੂੰ ਚੱਣੀ ਲੱਗੇ ਜੀ ਫੋਟੋ ਲਾਓ ਫੋਟੋ ਮੈਂ ਲਾਵਾਂ ਦੇ ਲੱਗੇ ਇਹਦਾ ਫੋਟੋ ਲਾਓ ਆਓ ਲੱਗੀ ਸੰਤਾ ਦੇ ਲਾਓ ਲਾਓ ਵੀਡੀਓ ਬਣਾਓ ਵੀਡੀਓ ਬਣਾਓ ਆ ਵੀਡੀਓ ਬਣਾਓ ਸੰਤਾ ਦੇ ਫੋਟੋ ਲਾਓ ਕੋਈ ਨਹੀਂ ਇਹਨਾਂ ਅੱਡੀ ਮੇਰੀ ਮਾਲਕੀ ਇੱਥੇ ਗੁਦਰ ਹੈ ਉਹ ਪ੍ਰਧਾਨ ਦੇ ਸੰਤਾ ਦੇ ਫੋਟੋ ਲਾਓ ਸੰਤਾ ਦੇ ਫੋਟੋ क्रिया का <invans> <praido> <str astonishing> <yles polls> अगला तुम खिलोते नहीं तो लगेगी तो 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 नहीं लगेगी तू कौन कहना मैं सीखनी का

ਜਮਾਂ ਇੱਕ ਫੜਾ ਫੜ ਉਡਣਾ ਲਾ ਤਾ ਕਰਕੇ ਟੰਗ ਦੇ ਓਏ ਇੱਕ ਵਾਰੀ ਚੜੋ ਵਾਹ ਕੋ ਬਾਈ ਜਣ ਪਿਆਰ ਨਾ ਪਿਆਰ ਨਾ ਪਿਆਰ ਨਾ ਭਾਜੀ ਧੱਕੇ ਤੁਸੀਂ ਮਾਰਦੇ ਮੈਨੂੰ ਨਹੀਂ ਮਾਰੇ ਕਿਉਂ ਨਹੀਂ ਮਾਰੇ ਮਾਰਾ ਤੰਬੂ ਪੁੱਟਿਆ ਭਾਜੀ ਫੇ ਤੁਹਾਨੂੰ ਪਿਆਰ ਨਾ ਕਹਿੰਦੇ ਪਿਆਰ ਨਾ ਕਿੱਥੋਂ ਤੁਸੀਂ ਦੇ ਫੇਰਦੇ ਹੋ ਮੋਟਾ ਖਾਂਡੇ ਕਰੀ ਕੋ